ਮੈਨੂੰ ਪਤਾ ਲੱਗਾ ਕਿ ਬੰਦਾ ਪੱਤ ਗਿਆ ਨਸ਼ਾ ਵਿੱਚ ਤੁਹਾਡੇ ਪਿੰਡ ਦਾ ਮੈਨੂੰ ਬਾਹਰ ਪਤਾ ਉਹ ਚਾ ਬੰਦਾ ਲੈ ਆ ਕੇ ਦੋ ਜੇ ਕੰਮ ਤੱਕ ਬੰਦਾ ਖੜਿਆ ਆਲਾ ਤੁਹਾਡੇ ਪਿੰਡ ਦਾ ਜਿਹੜਾ ਪੱਤ ਗਿਆ ਸੋ ਤੇ ਇੱਕ ਜਣਾ ਨਹੀਂ ਨਸ਼ਾ ਵਿੱਚ ਹੁੰਦੇ ਨਾ ਲੈ ਕੋਈ ਬੰਦੇ ਵੇਚਣ ਤੇ ਰੇਡ ਪੈਣ ਤੋਂ ਪਹਿਲਾਂ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਫੋਨ ਕਰਦਾ ਵਾ ਗਾਮ ਸ਼ਾਮ ਇੱਕ ਵਾਰੀ ਨਾ ਲੈ ਕੇ ਮੇਰੇ ਚੜ੍ਹ ਤੋਂ ਪਹਿਲਾਂ ਪਹਿਲਾਂ ਸਾਰੇ ਚੁੜਕੇ ਅੰਦਰ ਦੇ ਦਾਂਗਾ ਇੱਕ ਨਾਲ ਇੱਕ ਦੇ ਸਾਰੇ ਹੱਪਾ ਲੈਣ ਆਉਂਦੇ ਜੀ ਤੂੰ ਇੱਕ ਨਾਂ ਰੱਖ ਕੇ ਨਾ ਲੈਣੇ ਕਿਸੇ ਦੀ ਡਿਊਟੀ ਤੇ ਉਂਗਲ ਨਹੀਂ ਖਰਾਬ ਕਰਨੀ ਡਿਊਟੀ ਕਿਸੇ ਦੀ ਇੱਥੇ ਸਾਰੇ ਪਿੰਡ ਨਾਲ ਨਾਲ ਜਿਹੜੇ ਵੇਚਦੇ ਨੇ ਉਹਨਾਂ ਦਾ ਕਿਸੇ ਬੰਦੇ ਦਾ ਨਾਮ ਹੈ ਤੇ ਤੈਨੂੰ ਦੱਸਾਂਗਾ ਕਿ ਕਿੰਨੇ ਨੂੰ ਹੱਥ ਪੈਂਦਾ ਕਿ ਨਹੀਂ ਪੈਂਦਾ ਛੱਡ ਕੇ ਕੌਣ ਜਾਂਦਾ ਪਿੰਡ ਵਾਲਿਆਂ ਨੂੰ ਵੱਧ ਪਤਾ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਕਿਹੜਾ ਬੰਦਾ ਬੰਨਦਾ ਆਪਾਂ ਨੂੰ ਆਪਾਂ ਹੀ ਦੱਸ ਸਕਦੇ ਉਹ ਤਾਂ ਮੈਂ ਸੁਣ ਨਹੀਂ ਕਰਨਾ ਆਪਾਂ ਨਹੀਂ ਦੱਸ ਸਕਦੇ ਮੇਰੀ ਇੱਕ ਗੱਲ ਸੁਣ ਲਓ ਧਰਮੀ ਹਰ ਬੰਦਾ ਆਪਣੇ ਧਰਮ 'ਚ ਪਾਵੇਂ ਉਹ ਸਿੱਖ ਵਾ ਭਾਵੇਂ ਹਿੰਦੂ ਆ ਪਾਵੇਂ ਸਾਈਆ ਭਾਵੇਂ ਮੁਸਲਮਾਨ ਹੋਵੇ ਧਰਮੀ ਸਾਰੇ ਲੰਘਦੇ ਪਰ ਇਨਸਾਨ ਇੱਕ ਹੁੰਦਾ ਜੇ ਕੋਈ ਗਿੱਰੇ ਬੱਲੇ ਇਨਸਾਨ ਨੇ ਸਾਰੇ ਇਨਸਾਨ ਨਹੀਂ ਬਣ ਸਕਦੇ ਮੈਂ ਤੁਹਾਨੂੰ ਵੀ ਗੱਲ ਕਹਿ ਚੱਲਿਆ ਇਨਸਾਨ ਬਣਾ ਹਾਂ ਸੰਗਤਾਂ ਚ ਤੁਹਾਡੀ ਬਾਦਲ ਨੂੰ ਦੇਖ ਜਗਾ ਤੇ ਕਹਿ ਦੋ ਬਦਰੀ ਸਾਡੀ ਬਾਹਰ ਲੇਖਾ ਹੀ ਤਰਨਾ ਲਿਆਇ ਫਿਰ ਮੈਂ ਦੱਸਾਂਗਾ ਕੀ ਕਰਾਂ ਚੰਨਾ ਉਹ ਇੱਕ ਨਾ ਕਾਲ ਕੇ ਰਖਾਓ ਤੇ ਸਾਰਾ ਟੂਰਨਾਮੈਂਟ ਅੰਦਰ ਦੇ ਤਾ ਤੇ ਉਹਨਾਂ ਦਾ ਚਕਰਾਂ ਦਾ ਸਮਝ ਚੱਕ ਦੇਗਾ ਅਜਿਹਾ ਨਹੀਂ ਪੰਦ ਹਾਂ ਮੈਂ ਕਰਾਂਗਾ ਜਦਿਆਂ ਲਾਈਵ ਚੱਲਣ ਦਾ ਪ੍ਰੋਗਰਾਮ ਸਾਰੀ ਦੁਨੀਆ ਦੇਖ ਰਹੀ ਹੈ ਆਪਣਾ ਪ੍ਰੋਗਰਾਮ ਦੇਖਦੇ ਆ ਜਿਹੜੇ ਪੀਂਦੇ ਖਾਂਦੇ ਆ ਪੂਰੀ ਲਿਸਟ ਮਾਨਲੇ ਵਾਲ ਚੌਂਕੀ ਦੇ ਵਿੱਚ ਆ ਗਈ ਆ ਮੈਨੂੰ ਤਰਨ ਕਿਉਂਕਿ ਇਹਨਾਂ ਦਾ ਪਰਿਵਾਰ ਦਾ ਬੇਤੇ ਖੋਦ ਜਿਹੜੇ ਉੱਥੇ ਜੇਲ੍ਹ ਦੇ ਵਿੱਚ ਹੈ ਉਹ ਤਾਂ ਜਨਨ ਖਾਨ ਵਾਲੇ ਆਪਣੇ ਕੈਚ ਨੂੰ ਲੈ ਤਾ ਖਾਨ ਵਾਲਾ ਜਿਹੜਾ ਉਹ ਮਰੀਜ਼ ਹੈ ਉਹ ਡਿਕਟਰ ਹੈ ਉਹਦਾ ਲਾਜ ਕਰਾਵਾਂਗੇ ਉਹਨਾਂ ਨੂੰ ਫ੍ਰੀ ਲਾਜ ਕਰਾਵੇ ਕਿ ਸਰਕਾਰ ਉਹਨਾਂ ਦੇ ਉਹ ਬੱਚਿਆਂ ਦੇ ਵਿਸ਼ਦੋ ਅ ਮਾਪਿਆਂ ਨੂੰ ਕਹਿਣਾ ਉਹ ਬੱਚਿਆਂ ਦੇ ਵਿਸ਼ਦੋ ਜਿਹੜੇ ਬੱਚੇ ਨਸ਼ਾ ਕਰਦੇ ਨੇ ਉਹਨਾਂ ਨੂੰ ਨਸ਼ਾ ਛਡਾਉਣ ਦੀ ਸਰਕਾਰ ਦੀ ਜ਼ਿੰਮੇਵਾਰੀ ਆ ਮੈਂ ਛਡਾਉਣ ਦਾ ਮੰਨਦਾ ਨਸ਼ਰਾਬ ਖਾਣਾ ਕਿ ਉਹਨਾਂ ਨੂੰ ਦੇਖਾਂਗੇ ਕਿ ਕਹਾਣੀ ਫੜਦੀ ਹੈ ਨਾਮ ਨਾਲ ਤਾਂ ਆਪਣਾ ਨਹੀਂ ਕਰਨੀ ਮੈਂ ਜੱਟਾਂ ਜਿਹੜਾ ਮੈਂ ਕਹਤਾ ਜਿਹੜਾ ਬੰਦਾ ਮਗਰ ਜਾਏਗਾ ਪਾਣਾ ਲੰਬਰ ਦਾ ਕੋਈ ਸਰਪੰਚ ਹੋਵੇ ਉਹਨੂੰ ਸਾਰਾ ਖਤਮ ਇਹ ਖਤਮ ਕਰਾਂਗਾ ਉਹਦੀ ਸਰਪੰਚੀ ਖਤਮ ਕਰਾਂਗਾ ਪੱਤੇ ਕੱਬ ਖਾਲੇ ਮੈਨੂੰ ਇੱਕ ਬੰਦਾ ਸਾਥ ਕਰਦੀ ਗਿਆ ਬੰਗਾਲ ਦੀ ਜਵਾਨ ਤੋਂ ਦੇਖਿਆ 2018 ਤੋਂ ਹਾਂ ਪਾਣੀ ਨਹੀਂ ਜਾਂਦਾ ਜਿੱਥੇ ਲਾਂਹ ਜਾਣ ਦੀ ਹੈ ਪੱਤੇ ਵਾਲੀ ਸ਼ਾਂਗੀ ਵਾਲੀ ਕੌੜੀਏ ਕੋਟ ਘਵਾਰਾਂ ਵਾਲੀ ਇਹ ਪਿੰਡ ਦੇ ਬੰਦੇ ਸਾਡੇ ਪਿੰਡ ਆ ਕੇ ਸ਼ਰਾਬ ਪੀਣਗੇ ਕੋਈ ਕਰਦੀ ਪਪਾ 10 ਮਿੰਟ ਤੋਂ ਬਾਅਦ ਲਾਹਗੀ ਤੇਰੀ ਗਾਲ ਮੇਰੇ ਚਾ ਸਾਰੇ ਸੁਣਦੇ ਨੇ ਠੀਕ ਹੈ ਤੇਰਾ ਤੇਰੀ ਫੋਟੋ ਸਾਰੇ ਚਰਚਾਂ ਚ ਚੱਲ ਰਹੀ ਤੇ ਜਿਹੜਾ ਵੀ ਆਪਾਂ ਦੇਖ ਰਹੇ ਕਿ ਤੂੰ ਵੱਡੀ ਵੱਡੀ ਹਿੰਮਤ ਕੀਤੀ ਆ ਗੱਲ ਕਰਨ ਦੀ ਮੈਂ ਤੈਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੂੰ ਬੜੀ ਵੱਡੀ ਹਿੰਮਤ ਕੀਤੀ ਆ ਬਹੁਤ ਘੱਟ ਨੌਕਾ ਅੰਦਰ ਜਿਹੜੇ ਲੋਕ ਐ ਸ਼ਰਮ ਕਹਿਣ ਕਿ ਸਾਡੇ ਪਿੰਡਾਂ ਚ ਚੱਕਾ ਵੇਖਦਾ ਜਾਂ ਸਾਡੇ ਪਿੰਡ ਚ ਚਰਾਗ ਸਾਡੇ ਪਿੰਡ ਦੀ ਕਮੇਟੀ ਬਣਾਈ ਜਾਵੇ ਕਿ ਇੱਕ ਬੰਦੇ ਦੇ ਬਾਹਰ ਨਾ ਪਾਇਆ ਜਾਵੇ ਸਾਰੇ ਦੇ ਵਿਰੋਧ ਕੰਡ ਹੋਏਦਾ ਸਾਡੇ ਇਹਦਾ ਹਮਲਾ ਮੈਨਟਰੀ ਕਾਡ ਰਿਜਿਸਟਰ ਤੋਂ ਹਟਾਉਣ ਦੇ ਵਿੱਚ ਕਰਦੇ ਬਿਲਕੁਲ